ਬੁੱਧਵਾਰ 25 ਜੂਨ ਦੀ ਅ ਦੇ ਦਿਨ ਇੱਕ ਅਨਨੋਨ ਡੈੱਡ ਬੋਡੀ ਜਿਹੜੀ ਹੈਗੀ ਆ ਉਹ ਗਿਆਸਪੁਰਾ ਚੌਂਕ ਦੇ ਨੇੜੇ ਖਾਲੀ ਪਲਾਟ ਦੇ ਵਿੱਚ ਲਵਾਰੇ ਸਾਲਤ ਦੇ ਵਿੱਚ ਇੱਕ ਨੀਲੇ ਡਰਮ ਦੇ ਵਿੱਚ ਬੰਦ ਕਰਕੇ ਜੋ ਰੱਖੀ ਹੋਈ ਸੀਗੀ ਉਹ ਪੁਲਿਸ ਦੇ ਬਰਾਮਦ ਕੀਤੀ ਇਤਲਾਹ ਹੋਣ ਤੇ ਪੁਲਿਸ ਨੇ ਅ ਅਨਨੋਨ ਬੰਦੇ ਦੇ ਉੱਤੇ ਮਰਡਰ ਦੀ ਐਫ ਆਈ ਆਰ ਰਜਿਸਟਰ ਕੀਤੀ ਕਤਲ ਦਾ ਪਰਚਾ ਦਰਜ ਹੋਇਆ ਤੇ ਵਿਦਨ 36 ਆਵਰਸ ਦੇ ਵਿੱਚ ਟ੍ਰੇਸ ਕਰਦੇ ਆ ਲੁਧਿਆਣਾ ਕਮਿਸ਼ਨਰੇਟ ਪੁਲਿਸ ਨੂੰ ਬਹੁਤ ਵੱਡੀ ਸਫਲਤਾ ਹਾਸਲ ਹੋਈ ਇਸ ਸਬੰਧ ਦੇ ਵਿੱਚ ਮਾਨਯੋਗ ਕਮਿਸ਼ਨਰ ਸਾਹਿਬ ਲੁਧਿਆਣਾ ਕਮਿਸ਼ਨਰੇਟ ਜੀ ਦੀ ਹਦਾਇਤਾਂ ਅਨੁਸਾਰ ਅਤੇ ਡੀਸੀਪੀ ਰੁਪਿੰਦਰ ਸਰ ਦੀ ਹਦਾਇਤਾਂ ਮੁਤਾਬਕ ਜਿਹੜੀ ਟੀਮ ਪੁਲਿਸ ਸਟੇਸ਼ਨ ਡਿਵੀਜ਼ਨ 6 ਦੀ ਅਤੇ ਸੇਫ ਪੰਜਾਬ ਸੇਫ ਸਿਟੀ ਲੁਧਿਆਣਾ ਦੀ ਟੀਮ ਬਣੀ ਸੀਗੀ ਉਹਨਾਂ ਨੇ ਬੜੀ ਮਿਹਨਤ ਨਾਲ ਇਹ ਕੰਮ ਕਰਦੇ ਆ ਇਸ ਮੁਕਦਮੇ ਦੇ ਵਿੱਚ 138/25 ਐਫਆਰ ਦੇ ਵਿੱਚ 6 ਦੋਸ਼ੀ ਜਿਹੜੇ ਹੈਗੇ ਨੇ ਉਹ ਟਰੇਸ ਕੀਤੇ ਤੇ ਉਹਨਾਂ ਦੀ ਅਰੈਸਟ ਪਾਈ ਇਹ ਦੋਸ਼ੀ ਹੈਗੇ ਨੇ ਫਾਗੂ ਪ੍ਰਸ਼ਾਦ ਊਸ਼ਾ ਦੇਵੀ ਨੀਰਜ ਕੁਮਾਰ ਸੀਡੂ ਕੁਮਾਰ ਜੈਵੀਰ ਵਿਸ਼ਾਲ ਕੁਮਾਰ ਇਹ ਸਾਰੇ ਜੋ ਹੈਗੇ ਨੇ ਉਹ ਪ੍ਰਵਾਸੀ ਲੇਬਰਰਸ ਨੇ ਜਿਹੜੇ ਕਿ ਲੁਧਿਆਣੇ ਦੇ ਵਿੱਚ ਦਿਹਾੜੀ ਦਾ ਕੰਮ ਕਰਦੇ ਸੀਗੇ ਇਹ ਬਕੂਆ ਜਿਹੜਾ ਹੈਗਾ ਇਹ 23 ਤਰੀਕ ਦੀ ਵਾਰਦਾਤ ਹੈ ਤੇ 23 ਤਰੀਕ ਨੂੰ ਮ੍ਰਿਤਕ ਦੀ ਆਈਡੈਂਟੀ ਜਿਹੜੀ ਹੈਗੀ ਉਹ ਹੈਗੀ ਮਨੋਜ ਕੁਮਾਰ ਚੌਧਰੀ ਉਰਫ ਰਾਜੂ ਮ੍ਰਿਤਕ 23 ਤਰੀਕ ਨੂੰ ਦੋਸ਼ੀਆਂ ਦੇ ਘਰ ਜਾ ਕੇ ਰੂਟੀਨ ਦੇ ਵਿੱਚ ਆਪਣਾ ਖਾਣ ਪੀਣ ਕਰਨ ਅਤੇ ਦਾਰੂ ਵਗੈਰਾ ਪੀਣ ਵਾਸਤੇ ਉਹਨਾਂ ਦੇ ਕਮਰੇ ਦੇ ਵਿੱਚ ਜਿਹੜਾ ਕਿਰਾਏ ਤੇ ਕਮਰਾ ਲਿੱਤਾ ਹੋਇਆ ਸੀਗਾ ਉਹਨਾਂ ਨੇ ਗਲੀ ਨੰਬਰ 5 ਭਾਰਤੀ ਕਲੋਨੀ ਵਿਖੇ ਉੱਥੇ ਉਹ ਗਿਆ ਸੀਗਾ ਤੇ ਰਾਤ ਨੂੰ ਨਸ਼ੇ ਦੀ ਹਾਲਤ ਦੇ ਵਿੱਚ ਇਹਨਾਂ ਦਾ ਆਪਸੀ ਲੜਾਈ ਝਗੜਾ ਹੋਇਆ ਲੜਾਈ ਝਗੜੇ ਦੌਰਾਨ ਇਹਨਾਂ ਦੀ ਜਦੋਂ ਗੱਲਬਾਤ ਵੱਧ ਗਈ ਤਾਂ ਇਹਨਾਂ ਨੇ ਦੋਸ਼ੀਆਂ ਨੇ ਨੀਰਜ ਕੁਮਾਰ ਅਤੇ ਸਿੱਧੂ ਕੁਮਾਰ ਨੇ ਮ੍ਰਿਤਕ ਮਨੋਜ ਚੌਧਰੀ ਉੱਤੇ ਹਮਲਾ ਕੀਤਾ ਤੇ ਗੁੱਜੀਆਂ ਸੱਟਾਂ ਮਾਰ ਕੇ ਉਹਨੂੰ ਬੇਹੋਸ਼ ਹਾਲਤ ਦੇ ਵਿੱਚ ਉੱਥੇ ਛੱਡਤਾ ਜਿਹਦੇ ਨਾਲ ਉਹਦੀ ਮੌਕੇ ਤੇ ਉੱਥੇ ਡੈਥ ਹੋ ਗਈ ਡੈਥ ਹੋਣ ਤੋਂ ਬਾਅਦ ਇਹਨਾਂ ਨੇ ਕੁਝ ਟਾਈਮ ਤੱਕ ਆਪਣੀ ਕਸਟਡੀ ਦੇ ਵਿੱਚ ਹੀ ਬਾਡੀ ਨੂੰ ਉਹਨਾਂ ਨੇ ਲੁਕੋ ਕੇ ਰੱਖਿਆ ਫਿਰ ਉਸ ਤੋਂ ਬਾਅਦ ਅਗਲੇ ਦਿਨ ਇਹਨਾਂ ਨੇ ਉਹ ਬਾਡੀ ਨੂੰ ਪਲਾਸਟਿਕ ਦੇ ਲਫਾਫੇ ਦੇ ਵਿੱਚ ਪੈਕ ਕਰਕੇ ਨੀਲੇ ਰੰਗ ਦੇ ਡਰਮ ਦੇ ਵਿੱਚ ਪਾ ਕੇ ਇੱਕ ਈ ਰਿਕਸ਼ਾ ਦੀ ਵਰਤੋਂ ਕਰਦੇ ਹੋਏ ਇਹਨਾਂ ਨੇ ਗਿਆਸਪੁਰਾ ਚੌਂਕੜ ਲੈ ਜਾ ਕੇ ਖਾਲੀ ਪਲਾਟ ਦੇ ਵਿੱਚ ਬੋਡੀ ਡੰਪ ਕਰ ਪਈ ਇਸ ਤੋਂ ਬਾਅਦ ਡਿਊਰਿੰਗ ਇਨਵੈਸਟੀਗੇਸ਼ਨ ਪੁਲਿਸ ਨੇ ਜਦੋਂ ਸੀਸੀਟੀਵੀ ਫੂਟੇਜਸ ਲਈਆਂ ਤੇ ਆਲੇ ਦੁਆਲੇ ਦੇ ਲੋਕਾਂ ਤੋਂ ਬਿਆਨ ਲਏ ਟੈਕਨੀਕਲ ਇਨਵੈਸਟੀਗੇਸ਼ਨ ਕਰਦੇ ਹੋਏ ਆ ਜਿਹੜਾ ਈ ਰਿਕਸ਼ਾ ਚਾਲਕ ਸੀਗਾ ਉਹਦੀ ਆਈਡੈਂਟੀਟੀ ਸਾਨੂੰ ਪਤਾ ਲੱਗੀ ਉਹਦਾ ਨਾਮ ਸੀਗਾ ਰੋਹਿਤ ਕੁਮਾਰ ਜਿਹੜਾ ਈ ਰਿਕਸ਼ਾ ਚਲਾ ਰਿਹਾ ਸੀਗਾ ਰੋਹਿਤ ਕੁਮਾਰ ਦੇ ਬਿਆਨਾਂ ਦੇ ਉੱਤੇ ਰੋਹਿਤ ਕੁਮਾਰ ਦੇ ਆ ਆ ਆਇਡੈਂਟੀਟੀ شناخت ਦੇ ਉੱਤੇ ਇਹ ਜਿਹੜੇ ਬਾਕੀ ਦੋਸ਼ੀ ਹੈਗੇ ਨੇ ਇਹ ਟਰੇਸ ਹੋਏ ਅਤੇ ਉਹਨੇ ਸਾਰੀ ਡਿਟੇਲ ਦਸੀਆਂ ਵੀ ਇਹ ਕਿੰਨੇ ਵਜੇ ਬਾਡੀ ਨੂੰ ਉੱਥੇ ਖਾਲੀ ਪਲਾਟ ਦੇ ਵਿੱਚ ਲਿਆ ਕੇ ਡੰਪ ਕਰਕੇ ਗਏ ਸੋ ਇਹ ਬਹੁਤ ਵੱਡੀ ਸਫਲਤਾ ਜਿਹੜੀ ਹੈਗੀ ਲੁਧਿਆਣਾ ਕਮਿਸ਼ਨ ਪੁਲਿਸ ਨੂੰ حاصل ਹੋਈ ਹੈ ਕਿਉਂਕਿ ਇਹ ਸਿਰਫ 36 ਘੰਟੇ ਦੇ ਵਿੱਚ ਵਿੱਚ ਹੀ ਜਿਹੜੇ ਸੇਫ ਸਿਟੀ ਦੇ ਕੈਮਰੇ ਲੱਗੇ ਹੋਏ ਨੇ ਉਹਨਾਂ ਦੀ ਵਰਤੋਂ ਕਰਦੇ ਹੋਏ ਉਹਨਾਂ ਦੀ ਹੈਲਪ ਲੈਂਦੇ ਹੋਏ ਇਹ ਕੇਸ ਨੂੰ ਟਰੇਸ ਕੀਤਾ ਗਿਆ ਜਿਹੜਾ ਕਿ ਇੱਕ ਬਲਾਈਂਡ ਮਰਡਰ ਕੇਸ ਹੈਗਾ ਤੇ ਇਹਦੇ ਵਿੱਚ ਇੱਕ ਬੰਦੇ ਦੀ ਬਹੁਤ ਹੀ ਬੇਰਹਿਮੀ ਨਾਲ ਡੈਥ ਹੋਈ ਸੀਗੀ ਉਹਦਾ ਉਹਦਾ ਕਤਲ ਹੋਇਆ ਸੀਗਾ ਤੇ ਉਹਨੂੰ ਪੈਕ ਕਰਕੇ ਪਲਾਸਟਿਕ ਦੇ ਲਫਾਫੇ ਦੇ ਵਿੱਚ ਉਹਦੀ ਬਾਡੀ ਨੂੰ ਰस्सੀਆਂ ਦੇ ਨਾਲ ਬੰਨ ਕੇ ਨੀਲੇ ਰੰਗ ਦੇ ਡਰਮ ਦੇ ਵਿੱਚ ਪਾ ਕੇ ਉਹ ਡੰਪ ਕੀਤਾ ਗਿਆ ਸੀ ਸੋ ਜਿਹੜਾ ਇੰਸੀਡੈਂਟ ਅਲਾਵਾ ਮੈਂ ਨਾ ਐਗਵਰਨਮੈਂਟ ਨਹੀਂ ਸੀ ਈ ਰਿਕਸ਼ਾ ਦੇ ਇਹਨੂੰ ਵੀ ਪੜਿਆ ਈ ਰਿਕਸ਼ਾ ਵਾਲਾ ਜਦੋਂ ਉਹਨਾਂ ਨੇ ਈ ਰਿਕਸ਼ਾ ਹਾਇਰ ਕੀਤਾ ਤਾਂ ਈ ਰਿਕਸ਼ਾ ਵਾਲੇ ਨੂੰ ਕਹਿੰਦ ਨੇ ਇਹ ਦੱਸਿਆ ਵੀ ਇਹ ਇੱਕ ਗਾਰਬੇਜ ਹੈ ਜਿਹਨੂੰ ਅਸੀਂ ਡੰਪ ਕਰਨ ਚੱਲੇ ਹਾਂ ਵੀ ਸਾਡੀ ਤੁਸੀਂ ਹੈਲਪ ਕਰੋ ਇਸ ਤੈਨੂੰ ਪੈਸੇ ਦੇ ਦੇਾਂਗੇ ਉੱਥੇ ਲੈ ਜਾਣ ਦੇ ਉਹਨੂੰ ਪਤਾ ਨਹੀਂ ਸੀਗਾ ਸੀ ਇਹ ਸਾਰੀ ਵੈਰੀਫਿਕੇਸ਼ਨ ਕਰੀ ਹੈ ਈ ਰਿਕਸ਼ਾ ਵਾਲਾ ਦੋਸ਼ੀਆਂ ਦੇ ਨਾਲ ਕਿਸੇ ਵੀ ਤਰੀਕੇ ਨਾਲ ਰਿਲੇਟਡ ਨਹੀਂ ਸੀ ਨਾਈ ਉਹਨਾਂ ਨੂੰ ਜਾਣਦਾ ਸੀ ਇਹਦੀ ਇਨਵੋਲਵਮੈਂਟ ਜਿਹੜੀ ਈ ਰਿਕਸ਼ਾ ਵਾਲਾ ਇਹਦੇ ਵਿੱਚ ਇਹ ਵਿਟનેસ ਹੈ ਇਹਦੀ ਪਹਿਲਾਂ ਸੀ ਨਾ ਸੀ ਜਿਹੜੀ ਉਹਦੀ ਇਨਵੋਲਵਮੈਂਟ ਇਹਦੇ ਵਿੱਚ ਜਿਹੜਾ ਨੀਰਜ ਕੁਮਾਰ ਤੇ ਸੀਡੂ ਕੁਮਾਰ ਉਹਦੇ ਨਾਲ ਬੈਠੇ ਸੀਗੇ ਜਿਹਦੀ ਉਮਰ 23 ਸਾਲ ਤੇ ਸੀਡੂ ਕੁਮਾਰ ਦੀ 20 ਸਾਲ ਹੈ ਇਹ ਜਿਹੜੀ ਮਹਿਲਾ ਹੈ 우ਸ਼ਾ ਦੇਵੀ ਇਹ ਹੈਗੀ ਆ ਫਾਗੂ ਪ੍ਰਸਾਦ ਦੀ ਪਤਨੀ ਇਹ ਨੀਰਜ ਕੁਮਾਰ ਦੀ ਮਾਤਾ ਹੈ ਮਦਰ ਹੈ ਉਹਦੀ ਤੇ ਇਹਨੇ ਡੈਥ ਹੋਣ ਤੋਂ ਬਾਅਦ ਰੱਸੀ ਨਾਲ ਬੰਨਣ ਦੇ ਵਿੱਚ ਉਹਦੀ ਹੈਲਪ ਕਰੀ ਤੇ ਬੋਡੀ ਨੂੰ ਜਿਹੜਾ ਕਿ ਕਮਰਾ ਸੀਗਾ ਉਹ ਫਰਸਟ ਫਲੋਰ ਤੇ ਸੀ ਉੱਪਰਲੇ ਬਿਲਡਿੰਗ ਦੇ ਵਿੱਚ ਉੱਪਰ ਸੀਗਾ ਤੇ ਉਹ ਥੱਲੇ ਲਿਆਂਦੇ ਵਿੱਚ ਦੀ ਹੈਲਪ ਕਰੀ ਆਟੋ ਦੇ ਵਿੱਚ ਲੋਡ ਕਰਵਾਉਣ ਦੇ ਵਿੱਚ ਹੈਲਪ ਕਰੀ ਬੇਸਿਕਲੀ ਇਹਨਾਂ ਨੂੰ ਸਾਰੇ ਜਾਣਕਾਰੀ ਸੀਗੀ ਵੀ ਇਹ ਕਤਲ ਹੋਇਆ ਤੇ ਕਤਲ ਨੂੰ ਛੁਪਾਉਣ ਦੇ ਵਿੱਚ ਤੇ ਬੋਡੀ ਨੂੰ ਡਿਸਪੋਜ਼ ਆਫ ਕਰਨ ਦੇ ਵਿੱਚ ਜਿਹੜੀ ਇਹਨਾਂ ਨੇ ਦੇ ਨਾਲ ਸ਼ਮੂਲੀਅਤ ਪਾਈ ਇਸ ਕਰਕੇ ਉਹ ਦੋਸ਼ੀ ਇਸ ਮਰਡਰ ਕੇਸ ਦੇ ਵਿੱਚ ਵੜਾ। ਰਾਏ ਦਾ ਸੀਨਾ ਦੇ ਤੋਂ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਤਾਂ ਕਰਦੇ ਸੀ ਕੁਝतरी। ਨਹੀਂ ਇਹ ਜਿਵੇਂ ਕਿ ਤੁਹਾਨੂੰ ਦੱਸਿਆ ਵੀ 36 ਘੰਟੇ ਦੇ ਵਿੱਚ ਮਰਡਰਟ੍ਰੇਸ ਹੋ ਗਿਆ ਤੇ ਉਹਨਾਂ ਦੀ ਅਰੈਸਟ ਜਿਹੜੀ ਆ ਉੱਥੇ ਹੀ ਪਾਈ ਗਈ ਹੈ ਗਲੀ ਨੰਬਰ 5 ਭਾਰਤੀ ਗਲੋਨੀ ਤੋਂ ਜਿੱਥੇ ਉਹਨਾਂ ਨੂੰ ਇਮੀਡੀਏਟਲੀ ਪੁਲਿਸ ਵੱਲੋਂ ਟਰੇਸ ਕਰਕੇ ਅਰੈਸਟ ਪਾਲੀ। ਨਹੀਂ ਇੱਥੇ ਕਮਰੇ ਨੇ ਜਿਹੜੇ ਕਿ ਲਿਬਰਰਜ਼ ਨੂੰ ਕਿਰਾਏ ਤੇ ਦਿੱਤੇ ਜਾਂਦੇ ਨੇ। ਤੇ ਉੱਥੇ ਉਹਨਾਂ ਦੇ ਵਿੱਚੋਂ ਇੱਕ ਕਮਰਾ ਇਹਨਾਂ ਦੇ ਕੋਲੇ ਦੋਸ਼ੀਆਂ ਦੇ ਕੋਲੇ ਹੈਗਾ ਸੀ ਸਰ ਕੋਈ ਰਿਗਨਾਈਜ਼ ਕਰੀਏ ਇਹਨਾਂ ਦਾ ਪਸੀਗਾ ਲੜਾਈ ਦਾ ਕਾਰਨ ਕੀ ਹੈ ਜੀ ਦੋ ਜਿੰਨੇ ਸਰ ਆਪਕੀ ਦਿੱਸੀ ਨਾ ਲੜਾਈ ਦਾ ਹਾਂਜੀ ਹਾਂ ਸ਼ਰਾਬ ਵੀ ਪੀਤੀ ਹੋਈ ਸੀ ਤੇ ਇਹਨਾਂ ਦੇ ਆਪਸੀ ਬਹਿਸਵਾਜੀ ਵੀ ਹੋਈ ਜਿਹਦੇ ਦੌਰਾਨ ਕਾਰਨ ਨਹੀਂ ਹਜੇ ਸਾਹਮਣੇ ਆਇਆ ਵੀ ਕੀ ਹੈ ਸਿਰਫ ਉਹ ਰੂਟੀਨ ਦੇ ਵਿੱਚ ਜੋ ਗੱਲਾਂ ਨਾਰਮਲੀ ਆਪਸ ਦੇ ਵਿੱਚ ਬਹਿਸਵਾਜੀ ਹੋਉਂਦੀ ਹੈ ਮੋਬਾਈਲ ਕੀ ਹੈ ਜੀ ਮਨੋਜ ਜੀ ਬੈਕਗਰਾਉਂਡ ਇਹ ਮਨੋਜ ਵੀ ਲੇਬਰਰ ਸੀਗਾ ਇਹ ਉਹਨਾਂ ਦੇ ਨਾਲ ਹੀ ਦਿਹਾੜੀ ਟੱਪਾ ਕਰਦਾ ਸੀ ਇਹ ਯੂਪ ਦੇ ਪ੍ਰਵਾਸੀ ਦਾ ਉਹ ਚੇਨ ਦਾ ਦੇ ਵਿੱਚੋਂ ਜਿਹੜਾ ਮਨੋਜ ਕੁਮਾਰ ਹੈ ਇਹ ਬਿਹਾਰ ਦਾ ਜਗਨਾਈ ਵੀ ਹੈ ਕਿ ਨਹੀਂ ਜੀ ਇਹਨਾਂ 'ਚ ਕੋਈ ਜੁਗਨਾਈ ਵੀ ਹੈ ਨਹੀਂ ਜੋਗਨਾਈ ਲੇ ਨੇ ਵਿੱਚੋਂ ਹਾਂ ਜੋਗਨਾਈ ਜੈਵੀਰ ਹੈ ਤੇ ਇੱਕ ਵਿਸ਼ਾਲ ਕੁਮਾਰ ਹੈ ਇਹ ਇਹ ਜਿਹੜੇ ਹੈਗੇ ਨੇ ਇਹਨਾਂ ਦੇ ਬ੍ਰਦਰ ਨੇ ਨੀਰਜ ਕੁਮਾਰ ਬੱਦੇ ਸਾਰੇ ਅਰੈਸਟ ਹੋ ਗਏ ਜੀ ਇਹਨਾਂ ਕੋਈ ਆਗੇ ਹੈ ਅਰੈਸਟ ਕਿੰਨੇ ਨੂੰ ਮਜਮ ਸਾਰੇ ਅਰੈਸਟ ਹੋ ਗਏ ਜੀ ਜੀ ਹਾਂ ਇਹ ਸਾਰੇ ਦੋਸ਼ੀ ਡੇ ਹੈਗੇ ਨੂੰ ਅਰੈਸਟ ਹੋ ਚੁੱਕੇ ਪਹਿਲਾਂ ਕੋਈ ਕਲੀਨਰ ਕੋੜ ਹੈ ਨਹੀਂ ਪਹਿਲਾਂ ਕੋਈ ਸਰੇ ਮੇਂ ਸੀਸੀਟੀਵੀ ਕੈਮਰੇ ਤੇ ਪੜੇਗੇ ਕਿੰਨੇ ਕਿ ਕੈਬਿਨੇਟੇ ਸੇਫ ਸਿਟੀ ਦੇ ਕੈਮਰੇਸ ਤੋਂ ਜਿਹੜੀ ਲੀਡ ਹੈਗੀ ਉਹ ਸਾਨੂੰ ਮਿਲੀ ਹੈ ਫੜੇ ਗਏ ਨੇ ਇਹ ਜਿਹੜਾ ਆਟੋ ਚਾਲਕ ਹੈ ਉਹਦੇ ਬਿਆਨਾਂ ਤੋਂ